ਹੈਲੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਸਾਰੇ ਠੀਕ ਠਾਕ ਹੋ? ਹਾਂਜੀ, ਮੈਂ ਇਸ ਟਾਈਮ ਆਪਣੀ ਡਿਊਟੀ ਤੋਂ ਫ੍ਰੀ ਹੋ ਕੇ, ਸ਼ੰਮੀ ਮੈਡਮ ਦੀ ਸ਼ੂਟਿੰਗ ਤੋਂ ਫ੍ਰੀ ਹੋ ਕੇ, ਸੋ ਰਾਤ ਦੇ ਨੌਂ ਵੱਜ ਕੇ ਮੈਂ ਫ੍ਰੀ ਹੋ ਕੇ ਹੁਣ ਆਈ ਹਾਂ। ਕਾਫੀ ਲੇਟ ਹੋ ਗਈ ਹਾਂ ਔਰ ਅੱਜ ਮੇਰੇ ਚੈਨਲ ਦੀ ਵੀਡੀਓ ਫਿਰ ਤਿਆਰ ਨਹੀਂ ਹੋ ਪਾਈ। ਵੈਰੀ ਬੈਡ ਹੈ ਨਾ, I am so bad. So ਅੱਜ ਮੈਂ ਆਪਣੀ ਗੁੜੀਆ ਰਾਣੀ ਨੂੰ ਕਿਹਾ ਵੈ ਕਿ ਤੂੰ ਮੇਰੇ ਨਾਲ ਇੱਕ ਚੁਲਬੁਲੀ ਜੀ, ਪਿਆਰੀ ਜੀ, ਇੱਕ ਫਿਰ ਨਟਖਟ ਜੀ ਸਟੋਰੀ ਤਿਆਰ ਕਰ, ਜੋ ਕਿ ਬਹੁਤ ਛੋਟੀ ਜਿਹੀ ਹੋਏਗੀ, ਥੋੜੀ ਨਟਖਟ ਹੋਏਗੀ। ਸੋ ਪਲੀਜ਼ ਤੁਸੀਂ ਸਾਰੇ ਜਾਣੇ ਇਸ ਵੀਡੀਓ ਨੂੰ ਦੇਖਣਾ ਔਰ ਪਿਆਰ ਦੇਣਾ। ਅਗਰ ਤੁਹਾਨੂੰ ਲੱਗੇਗਾ ਵੀਡੀਓ 'ਚ ਕੁਝ ਅੱਛਾ ਨਹੀਂ ਹੋਇਆ, ਸਹੀ ਨਹੀਂ ਹੋਇਆ, ਜੱਚੀ ਨਹੀਂ, ਤੇ ਪਲੀਜ਼ ਕਮੈਂਟ ਵਿੱਚ ਤੁਸੀਂ ਦੱਸ ਸਕਦੇ ਹੋ ਔਰ ਅਗਰ ਵਧੀਆ ਲੱਗੇਗੀ ਤੇ ਸ਼ੇਅਰ ਕਰ ਲੈਣਾ ਔਰ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਵੀ ਕਰ ਲੈਣਾ ਔਰ ਛੋਟੀ ਜਿਹੀ ਬੈਲ ਹੈਗੀ ਹੈ, ਟਨ ਕਰਕੇ ਉਹ ਲਗਾ ਲੈਣਾ। ਸੋ ਬਸ ਜਸਟ ਅਗਲੀ ਵੀਡੀਓ ਤੁਹਾਨੂੰ ਦਿਖਾਈ ਜਾਏਗੀ। Bye bye.
ਲਿਆਇਆ ਫਰੂਟ ਕੱਟ ਕੇ ਫਟਾਫਟ ਖਾਣ ਵਾਲੀ ਬਣਾ, ਇਸ ਤੋਂ ਪਹਿਲੇ ਉਹ ਗਵਾਂਢਣ ਆ ਜਾਏ, ਆਏਗੀ ਕਹੇਗੀ ਮੈਨੂੰ ਵੀ ਖਵਾ ਭੈਣ।
ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਹੈ?
ਮੇਰਾ ਹਾਲ ਤੇ ਭੈਣਾ ਬੜਾ ਹੀ ਵਧੀਆ ਹੈਗਾ ਵਾ। ਘੁੱਟ ਕੇ ਜੱਫੀ ਪਾ ਕੇ ਮਿਲ ਲਿਆ ਕਰ, ਮੈਨੂੰ ਤਾਂ ਠੰਡ ਹੀ ਪੈ ਜਾਂਦੀ ਜਦੋਂ ਮੇਰੇ ਵੱਲ ਆਓ।
ਓਹ, ਬਸ ਤੇਰੀ ਜੁੱਤੀ ਤਾਂ ਮੈਂ ਮਾਰੀ ਨਾ ਜਾਵਾਂ।
ਆਹ ਫਰੂਟ ਵੀ ਆਇਆ ਸੀ।
ਹਾਂ, ਕਿਉਂ?
ਮੈਂ ਕਿਹਾ ਫਰੂਟ ਖਾ ਲੈਣਾ ਚਾਹੀਦਾ ਵੈ। ਡਾਕਟਰ ਪਤਾ ਕੀ ਕਹਿੰਦੇ ਨੇ? ਆ ਫਰੂਟ ਜਿੰਨਾ ਖਾਓ ਉਨਾ ਹੀ ਚੰਗਾ, ਸਿਹਤਾਂ ਬਣ ਜਾਂਦੀਆਂ ਸਿਹਤਾਂ।
ਸਾਨੂੰ ਤੇ ਪਤਾ ਹੀ ਨਹੀਂ ਸੀ ਭੈਣ, ਮੈਂ ਤੇ ਬਸ ਸੋਚਿਆ ਸੀ ਕਿ ਕੱਟ ਕੇ ਖਾ ਲਾਂ, ਫਿਰ ਮਨ ਜਿਹਾ ਨਹੀਂ ਕੀਤਾ। ਮੈਂ ਕਿਹਾ ਇਸ ਟਾਈਮ ਕੀ ਕਰਨਾ ਫਰੂਟ ਕੱਟ ਕੇ, ਰੋਟੀ ਪਾਣੀ ਦਾ ਟਾਈਮ ਹੁੰਦਾ, ਉਹੀ ਖਾ ਲਈਏ।
ਓਹੋ, ਤੁਸੀਂ ਮੇਰੇ ਸੇ ਕੱਟੋ, ਵੇਖਿਓ ਇੱਕ ਮਿੰਟ ਚ ਮੈਂ ਖਾ ਕੇ ਲੰਘ ਹੀ ਹੋ ਜਾਣਾ।
ਉਹ ਤੇ ਪਤਾ ਲੱਗ ਹੀ ਜਾਂਦਾ ਸ਼ਰੀਰਾਂ ਤੋਂ। ਇਹ ਪਰਸ ਕਿੱਥੋਂ ਲਿੱਤਾ? ਬੜਾ ਸੋਹਣਾ ਹੈ।
ਓਹ ਭੈਣ ਜੀ, ਹੈ ਪਰਸ?
ਹਾਂ।
ਇਹ ਪਰਸ ਤੇ ਮੇਰੀ ਨਨਾਣ ਦੇ ਮੁੰਡੇ ਦੀ ਭੈਣ ਅੱਗੋਂ, ਉਹਦੀ ਅੱਗੋਂ ਭੈਣ ਜਿਹੜੀ ਹੈਗੀ ਨਾ, ਉਹ ਅਮਰੀਕਾ ਰਹਿੰਦੀ ਹੈ, ਉਹਨੇ ਮੈਨੂੰ ਗਿਫਟ ਭੇਜਿਆ। ਬੜਾ ਹੀ ਪਿਆਰ ਹੈ ਸੱਚੀ ਭੈਣ ਜੀ, ਬੜਾ ਹੀ ਪਿਆਰ, ਮੈਂ ਤੁਹਾਨੂੰ ਕੀ ਦੱਸਾਂ।
ਆਰਾਮ ਨਾਲ, ਆਰਾਮ ਨਾਲ। ਹਾਂ, ਸੋਹਣਾ ਤੇ ਹੈਗਾ ਹੈ। ਮੇਰੇ ਵੀ ਭਾਂਜੇ ਨੇ ਭੇਜਿਆ ਸੀ ਮੈਨੂੰ ਬਾਹਰੋਂ, ਅਮਰੀਕਾ ਤੋਂ ਹੀ।
ਹੂੰ।
ਤੇਰੇ ਤੋਂ ਇਹ ਕਿੰਨੇ ਦਾ ਹੈ ਵੈਸੇ?
ਪਤਾ ਨਹੀਂ ਕਿੰਨੇ ਡਾਲਰਾਂ ਦਾ ਹੈਗਾ ਵਾ, ਪਰ ਇੱਥੋਂ ਦੇ ਹਿਸਾਬ ਨਾਲ ਨਾ ਪਤਾ ਨਹੀਂ ਚਾਲੀ ਪੰਜਾਹ ਹਜ਼ਾਰ ਰੁਪਏ ਦਾ ਪੈ ਜਾਂਦਾ ਵਾ।
ਓ, ਮੇਰਾ ਤੇ ਇਸ ਤੋਂ ਮਹਿੰਗਾ ਹੀ ਹੈ।
ਹੂੰ।
ਕੰਪਨੀ ਠੀਕ ਹੈ, ਚੱਲ ਵਧੀਆ ਹੀ ਹੈ।
ਤੁਹਾਨੂੰ ਪਤਾ ਹੈ, ਮੇਰੀ ਨਾ ਸਕੀ ਨਨਾਣ ਦਾ ਮੁੰਡਾ ਅਮਰੀਕਾ ਗਿਆ ਵਾ।
ਹਾਂ। ਹਾਂ। ਅੱਛਾ।
ਉਹਦੇ ਘਰ ਜਿਹੜਾ ਮੁੰਡਾ ਅੱਗੋਂ ਹੈਗਾ ਸੀ ਨਾ, ਉਹ ਉਸ ਤੋਂ ਵੀ ਵੱਡੀ ਕੰਟਰੀ 'ਚ ਕਿਤੇ ਗਿਆ ਵਾ। ਉਹਨੇ ਨਾ ਆਹ ਭੇਜਿਆ ਮੇਰੇ ਵਾਸਤੇ। ਬੜਾ ਹੀ ਵਧੀਆ, ਸੱਚੀ ਬੜਾ ਹੀ ਵਧੀਆ ਹੈਗਾ। ਮੈਂ ਤਾਂ ਧਾਗੇ ਨਾਲ ਬੰਨ੍ਹ ਕੇ ਫਸਾਇਆ ਹੋਇਆ, ਕਿਤੇ ਡਿੱਗ ਨਾ ਜਾਵੇ।
ਓ, ਮੈਨੂੰ ਲੱਗਾ ਸ਼ਾਇਦ ਟੁੱਟ ਵੁੱਟ ਗਿਆ ਹੋਣਾ। ਵਧੀਆ ਵਧੀਆ, ਸਾਂਭੋ ਸਾਂਭੋ।
ਹਾਂ, ਟੁੱਟਿਆ ਥੋੜੀ ਭੈਣ ਜੀ, ਤੁਹਾਨੂੰ ਕੀ ਪਤਾ ਹੋਵੇ, ਸਾਂਭਣੀ ਪੈਂਦੀ ਮਹਿੰਗੀ ਚੀਜ਼ ਨੂੰ, ਸਾਂਭ ਕੇ ਰੱਖਣਾ ਪੈਂਦਾ ਹੈਗਾ ਵੈ।
ਦੇਖੋ ਕਿਤੇ ਕੋਈ ਹੱਥ ਹੀ ਨਾ ਵੱਢ ਕੇ ਲੈ ਜਾਵੇ।
ਨਹੀਂ, ਮੇਰਾ ਨਹੀਂ ਕੋਈ ਹੱਥ ਵੱਢਦਾ। ਹਾਏ ਹਾਏ, ਆਹ ਕੀ ਪਾਇਆ ਭੈਣ ਜੀ ਤੁਸੀਂ?
ਉਹ ਹੈ, ਇਹ ਤੇ ਕੁਛ ਨਹੀਂ ਹੈ, ਬਸ ਉਹ ਮੇਰੇ ਰਹਿੰਦੇ ਆ ਨਾ ਭਾਂਜਾ, ਮੈਂ ਦੱਸਿਆ ਸੀ ਨਾ ਉਹਨੇ ਜਿਹਨੇ ਪਰਸ ਭਿਜਵਾਇਆ, ਬਸ ਉਹਨੇ ਹੀ ਪਿਆਰ ਬਹੁਤ ਹੈ ਨਾ, ਤੇ ਸੋਨੇ ਦਾ ਕੜਾ ਭਿਜਵਾਇਆ ਮੇਰੇ ਲਈ।
ਬਸ ਜਾਓ ਭੈਣ ਜੀ, ਸੋਨੇ ਦੀ ਕੀ ਚੀਜ਼ ਹੈ?
ਅਰੇ ਇਹ ਤੇ ਕੁਛ ਨਹੀਂ ਹੈ, ਵੇਖੋ ਡਾਇਮੰਡ ਦੀ ਰਿੰਗ ਸੋਹਣੀ ਹੈ ਨਾ?
ਭੈਣ ਜੀ, ਤੁਹਾਨੂੰ ਲੱਗਦਾ ਡਾਇਮੰਡ ਦੀ, ਮੈਨੂੰ ਲੱਗਦਾ ਉਹਨੇ ਤੁਹਾਨੂੰ ਠੱਗ ਲਿਆ, ਨਕਲੀ ਦੇ ਦਿੱਤੀ। ਤੁਹਾਨੂੰ ਪਤਾ ਹੈ, ਮੇਰੀ ਨਾ ਨਨਾਣ ਦੀ ਕੁੜੀ ਗਈ ਬਾਹਰ। ਹਾਏ ਭੈਣ ਜੀ, ਤੁਹਾਨੂੰ ਮੈਂ ਕੀ ਦੱਸਾਂ, ਕਿਤੇ ਟੋਪਸ, ਕਿਤੇ ਮੁੰਦਰੀਆਂ, ਕਿਤੇ ਚੂੜੀਆਂ, ਕਿਤੇ ਕਲਿੱਪ, ਕਿਤੇ ਕੱਪੜੇ, ਸਾਰਾ ਕੁਝ ਹੀ ਉਹਨੇ ਮੈਨੂੰ ਭੇਜਿਆ। ਭੈਣ ਜੀ, ਮੇਰੇ ਘਰ ਤੇ ਰੱਖਣ ਨੂੰ ਜਗ੍ਹਾ ਹੀ ਨਹੀਂ ਹੈਗੀ, ਮੈਂ ਤੁਹਾਨੂੰ ਕੀ ਦੱਸਾਂ ਸੱਚੀ।
ਚੱਲ ਚੱਲ ਬਸ ਕਰ, ਤੂੰ ਦੱਸ ਖਾਏਂਗੀ ਕੀ? ਚੱਲ ਰਹਿਣ ਹੀ ਦੇ, ਕੀ ਕਰਨਾ ਹੈ ਕੁਛ ਖਾ ਕੇ, ਖਾ ਕੇ ਹੀ ਆਈ ਹੋਏਂਗੀ।
ਅਹ ਜੋ ਮਰਜ਼ੀ ਖਵਾ ਦੇ।
ਹੋਰ ਦੱਸ, ਘਰ ਸਭ ਠੀਕ ਠਾਕ ਹੈ?
ਹਾਂ ਭੈਣੇ, ਸਾਰੇ ਘਰ 'ਚ ਠੀਕ ਨੇ। ਮੇਰਾ ਘਰ ਵਾਲਾ ਵੀ ਠੀਕ, ਮੇਰੇ ਬੱਚੇ ਵੀ ਠੀਕ, ਮੇਰੀ ਸੱਸ ਵੀ ਠੀਕ, ਮੇਰੀ ਦਾਦੀ ਸੱਸ ਵੀ ਠੀਕ, ਮੇਰਾ ਨਨਾਣ ਭਈਆ ਵੀ ਠੀਕ, ਮੇਰੀ ਨਨਾਣ ਵੀ ਠੀਕ।
ਬਸ, ਮੈਂ ਤੇ ਘਰ ਦੇ ਹੀ ਪੁੱਛੇ ਸੀ, ਤੂੰ ਤੇ ਪੂਰਾ ਟੱਬਰ ਹੀ ਗਿਣਾਉਣ ਲੱਗ ਗਈ। ਜਾ ਯਾਰ।
ਅਹ ਭੈਣੋ, ਮੇਰੇ ਘਰ ਦੇ ਹੀ ਆ, ਤਾਂ ਹੀ ਦੱਸਿਆ। ਹੋਰ ਸੁਣਾ, ਘਰ ਵਾਲਾ ਕਿੱਥੇ ਤੇਰਾ? ਅੱਜ ਕੱਲ ਨਜ਼ਰ ਹੀ ਨਹੀਂ ਆਉਂਦਾ ਘਰੇ, ਕੀ ਗੱਲ ਹੈ?
ਉਹ ਵੀ ਉਹ ਵੀ ਕੰਮ ਕੁੰਮ ਤੇ ਬਿਜ਼ੀ ਬਹੁਤ ਹੈ ਨਾ ਹੁਣ। ਹਰ ਕੋਈ ਤੁਹਾਡੇ ਪਰਿਵਾਰ ਵਰਗਾ ਥੋੜੀ ਹੋ ਸਕਦਾ ਕਿ ਘਰ 'ਚ ਹੀ ਬਹਿ ਜੇ। ਕੰਮ ਕਰਨਾ ਪੈਂਦਾ, ਮਿਹਨਤ ਕਰਨੀ ਪੈਂਦੀ ਹੈ, ਨਹੀਂ ਤੇ ਘਰ ਦਾ ਗੁਜ਼ਾਰਾ ਕਿੱਥੇ ਹੁੰਦਾ ਇੰਨਾ।
ਹਾਏ ਹਾਏ, ਇਹਨੂੰ ਕਿੱਥੋਂ ਪਤਾ ਲੱਗਿਆ ਮੇਰਾ ਘਰ ਵਾਲਾ ਵਿਹਲਾ ਹੈ? ਭੈਣੇ, ਮੇਰੇ ਘਰ ਵਾਲੇ ਨੇ ਤੇ ਪਰਸੋਂ ਜੇ ਚਾਰ ਗੱਡੀਆਂ ਕਢਾਈਆਂ, ਚਾਰ। ਇਹ ਇੱਕ ਵੱਡੀ ਚਿੱਟੀ ਗੱਡੀ, ਇੱਕ ਕਾਲੀ, ਇੱਕ ਉਹ ਥਾਰ ਹੁੰਦੀ ਨਾ ਥਾਰ, ਉਹ ਕਢਾਈ, ਤੇ ਇੱਕ ਅ, ਨੋਵਾ ਕਢਾਈ, ਚਾਰ ਗੱਡੀਆਂ। ਤੈਨੂੰ ਪਤਾ ਆਪਾਂ ਤੇ ਡਰਾਈਵਰ ਵੀ ਰੱਖੇ ਹੋਏ ਨੇ। ਇਹ ਤਾਂ ਕੁਰਸੀ
ਨਜ਼ਰ ਕਿਉਂ ਨਹੀਂ ਆਂਦਾ ਕੋਈ?
ਉਹ ਗੱਡੀਆਂ ਫਿਰ ਗਈਆਂ ਹੀ ਆ ਨਾ ਪਹਾੜਾਂ ਤੇ, ਗੱਡੀਆਂ ਪਹਾੜਾਂ ਤੇ ਗਈਆਂ ਨੇ। ਅਹ ਸਾਡਾ ਵੀ ਬੜਾ ਬਿਜ਼ਨਸ ਹੈਗਾ ਵਾ ਭੈਣ।
ਤੇ ਕੀ ਗੱਲ, ਚਾਰੋਂ ਗੱਡੀਆਂ ਪਹਾੜਾਂ 'ਚ ਹੀ ਕੱਢਤੀਆਂ ਸੀ?
ਨਹੀਂ ਨਹੀਂ, ਅਹ ਦੋ ਦਿੱਲੀ ਨੂੰ ਚਲ ਗਈਆਂ, ਦੋ ਪਹਾੜਾਂ ਨੂੰ ਚਲ ਗਈਆਂ।
ਹੂੰ ਹੂੰ
ਬਿਜ਼ਨਸ ਬੜਾ ਨਾ, ਕੀ ਦੱਸੀਏ ਤੈਨੂੰ।
ਹੂੰ, ਇੱਕ ਨੰਬਰ ਦੀ ਝੂਠੀ। ਚਲੋ, ਕੰਮ ਕਰਨਾ ਹੀ ਚਾਹੀਦਾ ਹੈ।
ਤੂੰ ਜੋ ਮਰਜ਼ੀ ਕਹੇ, ਕਰਨਾ ਹੀ ਪੈਂਦਾ ਹੈ। ਤੈਨੂੰ ਪਤਾ ਹੈ, ਮੈਂ ਤੇ ਹੁਣ ਆਪਣਾ ਮੁੰਡਾ ਵੀ ਨਾ ਅਮਰੀਕਾ ਹੀ ਭੇਜ ਦੇਣਾ ਵਾ। ਜਦੋਂ ਅਮਰੀਕਾ ਚਲ ਗਿਆ, ਡਾਲਰ ਕਮਾਏਗਾ, ਕਿੰਨੇ ਪੈਸੇ ਲਿਆਏਗਾ। ਹਾਏ, ਮੈਂ ਵੀ ਜਹਾਜ਼ 'ਚ ਬਹਿ ਕੇ ਜਾਊਂਗੀ, ਏਅਰ ਹੋਸਟ ਮੈਨੂੰ ਪੁੱਛੇਗੀ, ਭੈਣ ਕੌਫੀ ਪੀ ਲਾ, ਚਾਹ ਪੀ ਲਾ।
ਬਸ, ਜਦੋਂ ਜਾਏਗਾ ਉਦੋਂ ਜਾਏਗਾ, ਅੱਖਾਂ 'ਚ ਦੇਖ ਲਾ। ਕੀ ਕਰਨਾ ਹੈ?
ਸੜਦੀ ਹੈ ਮੇਰੇ ਤੋਂ, ਸੜਦੀ ਹੈ। ਐ ਭੈਣਾ, ਜ਼ਿੰਦਗੀ 'ਚ ਆਏ ਆ, ਖਾਣ ਪੀਣ ਹੀ ਤਾਂ ਆਏ ਆ, ਹੋਰ ਆਪਾਂ ਕਰਨ ਵੀ ਕੀ ਆਏ ਆ, ਦੱਸ ਭਲਾ। ਹਾਂ, ਮੈਂ ਕਿਹਾ ਸੀ ਫਰੂਟ ਪਿਆ ਪਿਆ ਵੇਖਦਾ ਪਿਆ ਮੈਨੂੰ ਕਿ ਮੇਰੇ ਮੂੰਹ 'ਚ ਪੈ ਜਾਵੇ, ਕਿਤੇ ਕੱਟ ਕੇ ਦੇ ਦਿੰਦੀ ਮੈਨੂੰ।
ਹਾਂ। ਇਹਨੇ ਵੀ ਨਹੀਂ ਮੰਨਣਾ।
ਖਾਧੇ ਬਿਨਾਂ। ਹਾਂ ਭੈਣ, ਮੈਂ ਨਹੀਂ ਨਹੀਂ, ਮੈਂ ਲਿਆਨੀ ਆ, ਤੂੰ ਇੱਥੇ ਰੁਕ, ਮੈਂ ਲਿਆਨੀ ਆ, ਕੱਟ ਕੇ ਲਿਆਨੀ ਆ।
ਕੀ ਕਿਹਾ ਭੈਣ?
ਕੀ ਖਾਏਂਗੀ ਹੋਰ ਇਹਦੇ ਨਾਲ?
ਪਹਿਲਾਂ ਇਹ ਤਾਂ ਦੇ ਥੋੜਾ ਜਿਹਾ, ਮੈਂ ਖਾ ਲਵਾਂ।
ਚੱਲ ਚੱਲ ਲਿਆਨੀ ਆ, ਮੈਂ ਲਿਆਨੀ ਆ, ਤੇਰੇ ਲਈ ਲਿਆਨੀ ਆ ਕੱਟ ਕੇ।
ਨਹੀਂ ਨਹੀਂ, ਦੇ ਦੇ, ਏਦਾਂ ਹੀ ਦੇ ਦੇ, ਦੇ ਦੇ। ਹਾਂ ਵੇਖ, ਮੇਰਾ ਪਰਸ ਕਾਹਦੇ ਸੀਗਾ ਵਾ? ਮੈਂ ਕਿਹਾ ਕੀ ਤੂੰ ਭਾਂਡੇ ਜੂਠੇ ਕਰੇਂਗੀ, ਬਹਿ ਜਾ ਇੱਥੇ ਹੀ ਬਹਿ ਜਾ, ਮੈਂ ਘਰ ਜਾ ਕੇ ਖਾ ਲਾਂਗੀ। ਨਾਲ ਕੀ ਤਕਲੀਫ ਕਰਨੀ ਹੈ, ਤੂੰ ਕੱਟੇਂਗੀ ਫਿਰ ਪਲੇਟ 'ਚ ਰੱਖੇਂਗੀ, ਫਿਰ ਮੈਂ ਕਿਤੇ ਖਾਊਂਗੀ, ਕਿਤੇ ਅੱਧਾ ਖਾਧਾ ਜਾਂਦਾ ਅੱਧਾ ਰਹਿ ਜਾਂਦਾ ਵੈ। ਮੈਂ ਘਰ ਜਾ ਕੇ ਧੋ ਕੇ ਚੰਗੀ ਤਰ੍ਹਾਂ ਆਪੇ ਖਾ ਲੂੰਗੀ, ਕੋਈ ਗੱਲ ਨਹੀਂ। ਹੋਰ ਸੁਣਾ ਭੈਣ ਤੂੰ, ਤੇਰੀ ਕੁੜੀ ਰਾਜੀ ਬਾਜੀ ਆ?
ਕੀ ਰਾਜੀ ਆ, ਉਹਦੇ ਤਾਂ ਸਹੁਰੇ ਟੱਬਰ ਨੇ ਉਹਨੂੰ ਇੰਨਾ ਖਾਧਾ ਹੋਇਆ ਵਾ, ਬੜਾ ਦੁਖੀ ਕਰਦੇ ਆ, ਬੜੀ ਖਪੀ ਪਈ ਹੈ।
ਹਾਏ ਹਾਏ, ਸੱਚੀ?
ਬਹੁਤ। ਮੈਂ ਹੁਣ ਕੀ ਦੱਸਾਂ ਭੈਣ ਜੀ ਤੁਹਾਨੂੰ, ਬੜੀ ਦੁਖੀ ਹੋਈ ਹੋਈ ਹੈ।
ਓਏ ਹੋਏ। ਪਰ ਮੈਂ ਇੱਕ ਗੱਲ ਦੱਸਾਂ, ਮੇਰੀ ਤੇ ਬੜੀ ਸੌਖੀ ਹੈ।
ਤਾਂ ਹੀ ਦੁਖੀ
ਇੰਨੀ ਚੰਗੇ ਘਰ ਗਈ ਆ, ਘਰ ਵਾਲੇ ਕੋ ਅੱਠ ਦਸ ਗੱਡੀਆਂ ਐ, ਦੋ ਬੰਗਲੇ ਐ, ਚਾਰ ਦੁਕਾਨਾਂ ਨੇ, ਇੱਕ ਮੋਲ ਐ, ਬਥੇਰਾ ਪੈਸਾ। ਮੈਂ ਤਾਂ ਬੜੇ ਚੰਗੇ ਘਰ ਵਿਆਹੀ ਕੁੜੀ ਆ। ਤੂੰ ਤਾਂ ਚਸ਼ਮਾ ਲਾ ਕੇ ਵੀ ਚੱਜ ਨਾਲ ਨਹੀਂ ਲੱਭ ਪਾਈ, ਮੈਂ ਤਾਂ ਬਿਨਾਂ ਚਸ਼ਮੇ ਤੋਂ ਚੱਜ ਦਾ ਘਰ ਲੱਭ ਲਿਆ।
ਚੱਲ ਕੋਈ ਨੀ।
ਕਿਸਮਤ ਆਪਣੀ ਆਪਣੀ ਭੈਣ।
ਹਾਂ, ਉਹਦੇ ਕਰਮਾਂ ਦਾ ਫਲ ਉਹਨੂੰ ਆਪੇ ਮਿਲ ਜਾਣਾ।
ਆ ਜਿਵੇਂ ਮੈਨੂੰ ਰੱਬ ਨੇ ਦੇਤਾ ਕਰਮਾਂ ਦਾ ਫਲ, ਕੁੜੀ ਵੀ ਸੌਖੀ ਹੈ ਤੇ ਫਲ ਵੀ ਵਧੀਆ। ਲਾਲ ਲਾਲ ਸੇਬ ਲਿਆਈ, ਬੜੇ ਛੋਟੇ ਨੀ ਸੇਬ, ਵੱਡੇ ਲਿਆਣੇ ਸੀ।
ਅੱਜ ਕੱਲ੍ਹ ਇਹੀ ਚੱਲਦੇ ਆ, ਵਧੀਆ ਜਿਹੇ ਲੱਗਦੇ ਆ ਨਾ, ਲਾਲ ਲਾਲ ਮਿੱਠੇ ਮਿੱਠੇ ਹੁੰਦੇ ਆ।
ਅੱਛਾ ਅੱਛਾ ਅੱਛਾ, ਠੀਕ ਹੈ ਭੈਣ, ਠੀਕ ਹੈ।
ਹਾਂ।
ਹੋਰ ਸੁਣਾ, ਆ ਗਵਾਂਢਣ ਦਾ ਕੀ ਹਾਲ ਚਾਲ ਹੈ?
ਪੁੱਛ ਨਾ, ਨਿੱਤ ਦਾ ਕਲੇਸ਼ ਪਾਇਆ ਹੁੰਦਾ ਇਹਨੇ, ਪੁੱਛੋ ਪੁੱਛ।
ਹਾਏ ਹਾਏ, ਮੇਰੀ ਤਾਂ ਗਵਾਂਢਣ ਵੀ ਬੜੀ ਚੰਗੀ ਹੈ। ਕਿਤੇ ਮੈਂ ਕਹਿੰਨੀ ਆ ਘਰ ਸਬਜ਼ੀ ਬਣਾਏਗੀ ਤਾਂ ਪਹਿਲਾਂ ਮੈਨੂੰ ਪੁੱਛੇਗੀ, ਕੱਪੜੇ ਧੋਏਗੀ ਤਾਂ ਪੁੱਛੇਗੀ, ਭੈਣ ਜੀ ਤੁਹਾਡੇ ਕੱਪੜੇ ਧੋਣ ਵਾਲੇ ਮੈਨੂੰ ਦੇ ਦਿਓ। ਮੇਰੇ ਤਾਂ ਗਵਾਂਢੀ ਵੀ ਚੰਗੇ, ਮੇਰੇ ਤੇ ਰਿਸ਼ਤੇਦਾਰ ਵੀ ਚੰਗੇ।
ਐਦਾਂ ਨਾ ਕਿਸੇ ਨੂੰ ਵੀ ਆਪਣੇ ਕੱਪੜੇ ਦੇ ਦਿਆ ਕਰੋ, ਅੱਜ ਕੱਲ੍ਹ ਟੂਣੇ ਟੋਟਕੇ ਬੜੇ ਚੱਲਦੇ ਪਏ ਨੇ। ਇਹ ਤੁਹਾਨੂੰ ਪਤਾ ਸਾਡੇ ਨਾਲ ਵਾਲੇ ਸ਼ਰਮਾ ਜੀ, ਇਹਨਾਂ ਨੇ ਦੂਜੀ ਦੇ ਕੱਪੜੇ ਲੈ ਕੇ ਗਏ ਸੀ ਕਿ ਦੋ ਮੈਂ ਪ੍ਰੈਸ ਕਰਕੇ ਦੇ ਦਿੰਨੀ ਆ।
ਹਾਂ ਹਾਂ,
ਪਤਾ ਨਹੀਂ ਕੀ ਟੂਣਾ ਕੀਤਾ, ਉਸ ਤੋਂ ਅਗਲੇ ਦਿਨ ਉਹਦਾ ਬੰਦਾ ਬਿਮਾਰ। ਹਾਏ ਹਾਏ, ਪੁੱਛੋ ਨਾ, ਚਾਰ ਹਸਪਤਾਲਾਂ 'ਚ ਵਿਖਾ ਚੁੱਕੀ, ਉਹਦਾ ਬੰਦਾ ਨਹੀਂ ਠੀਕ ਹੋਣ ਦਿਆ।
ਹੈਂ?
ਤੁਸੀਂ ਨਾ ਬਚਾ ਰੱਖੋ, ਬਚਾ, ਏਦਾਂ ਨਾ ਕਿਸੇ ਨੂੰ ਵੀ ਆਪਣੇ ਕੱਪੜੇ ਦੋ, ਹਰ ਕੋਈ ਏਡਾ ਚੰਗਾ ਵੀ ਨਹੀਂ ਹੁੰਦਾ।
ਆਹੋ, ਸਾਰੇ ਤੇਰੇ ਵਰਗੇ ਹੀ ਹੋਣੇ ਆ। ਅੱਛਾ, ਮੈਨੂੰ ਤਾਂ ਪਤਾ ਹੀ ਨਹੀਂ ਸੀ। ਚੱਲ ਕੱਪੜੇ ਨਹੀਂ ਦੂੰਗੀ, ਆਪਣੇ ਘਰ ਬੁਲਾ ਕੇ ਧਵਾ ਲੂੰਗੀ ਤੇ ਭਾਂਡੇ ਧਵਾ ਲੂੰਗੀ। ਚੰਗਿਆਂ ਦਾ ਫਾਇਦਾ ਲੈ ਲੈਣਾ ਚਾਹੀਦਾ ਹੈ।
ਤਾਂ ਵੀ ਨਿਗਰਾਨੀ ਤਾਂ ਵੀ ਰੱਖੀ।
ਕੋਈ ਗੱਲ ਨਹੀਂ, ਮੇਰੀ ਅੱਖ ਤੇ ਵੈਸੇ ਵੀ ਬਾਜ ਵਰਗੀ ਹੈ, ਮੈਂ ਦੂਰੋਂ ਪਛਾਣ ਲੈਨੀ ਆ ਬੰਦਾ ਕਿੱਦਾਂ ਦਾ ਤੇ ਕਿੱਦਾਂ ਦਾ ਨਹੀਂ ਹੈਗਾ। ਮੇਰੀ ਤੇ ਇਹੀ ਹੈ। ਤੈਨੂੰ ਪਤਾ ਸਾਡੇ ਮਹੱਲੇ 'ਚ ਤੇ ਜਿਹੜਾ ਸਬਜ਼ੀ ਵਾਲਾ ਵੀ ਆਉਂਦਾ ਨਾ, ਆਲੂ ਨਾਲ ਧਨੀਆ ਤੇ ਮਿਰਚਾਂ ਮੈਨੂੰ ਫ੍ਰੀ ਦੇ ਕੇ ਚਲ ਜਾਂਦਾ। ਮੈਂ ਤੈਨੂੰ ਕੀ ਦੱਸਾਂ, ਉਹ ਬੂਟ ਪੋਲਿਸ਼ ਵਾਲਾ ਆਉਂਦਾ ਨਾ, ਉਹਦੇ ਕੋਲ ਕਿੱਲ ਲਵਾਨੀ ਆ ਜੁੱਤੀ ਤੇ, ਪੋਲਿਸ਼ ਉਹ ਫ੍ਰੀ ਕਰਕੇ ਚਲ ਜਾਂਦਾ ਹੈਗਾ ਵੈ। ਹੋਰ ਤੇ ਹੋਰ ਸੁਣ, ਉਹ ਦੁੱਧ ਵਾਲਾ ਆਉਂਦਾ ਨਾ, ਉਹਦੇ ਕੋਲ ਜਦੋਂ ਮੈਂ ਦੋ ਕਿਲੋ ਦੁੱਧ ਲੈਂਦੀ ਆ ਨਾ, ਵਿਚਾਰਾ ਨਾਲ ਮੈਨੂੰ ਦਹੀਂ ਫ੍ਰੀ ਦੇ ਕੇ ਚਲ ਜਾਂਦਾ।
ਹਾਂ ਹਾਂ।
ਮੇਰੇ ਨਾਲ ਤੇ ਸੱਚੀ ਸਾਰਿਆਂ ਦੀ ਬੜੀ ਬਣਦੀ, ਬੜੀ ਬਣਦੀ। ਲੋਕੀ ਤਾਂ ਵੇਖ ਵੇਖ ਮੱਚ ਜਾਂਦੇ, ਸੜ ਜਾਂਦੇ ਨੇ ਵੈਸੇ ਹੀ।
ਬਿਮਾਰ ਹੈ, ਬਿਮਾਰ ਹੀ ਰਹਿੰਦੀ। ਚੱਲ ਕੋਈ ਨੀ, ਵਧੀਆ, ਤੇਰੀ ਜ਼ਿੰਦਗੀ ਵਧੀਆ।
ਹੂੰ ਬੜੀ ਵਧੀਆ ਜ਼ਿੰਦਗੀ, ਬਹੁਤ ਵਧੀਆ ਜ਼ਿੰਦਗੀ ਭੈਣ। ਕਿਤੇ ਭੈਣ ਆਪਣੇ ਘਰ ਏਸੀ ਵੀ ਲਵਾ ਲਾ, ਇੰਨੀ ਗਰਮੀ 'ਚ ਕਿਵੇਂ ਤੂੰ ਰਹਿੰਦੀ ਪੱਖਾ ਜਿਹਾ ਸੜਿਆ ਜਿਹਾ ਚਲਾ ਕੇ। ਮੇਰੇ ਘਰ ਆ, ਮੇਰੇ ਤੇ ਇੱਕ ਕਮਰੇ 'ਚ ਦੋ ਦੋ ਏਸੀ ਲੱਗੇ ਹੋਏ ਨੇ, ਮੇਰੇ ਤੇ ਰਸੋਈ 'ਚ ਵੀ ਲੱਗਾ ਹੋਇਆ ਵਾ, ਮੇਰਾ ਤੇ ਨਹਾਉਣ ਵਾਲਾ ਜਿਹੜਾ ਬਾਥਰੂਮ ਹੈ ਨਾ, ਉਹਦੇ 'ਚ ਵੀ ਏਸੀ ਲੱਗਾ ਹੋਇਆ।
ਨਾ। ਹਾਏ ਹਾਏ।
ਅਸੀਂ ਤਾਂ ਏਸੀ ਬਿਨਾਂ ਰਹਿੰਦੇ ਹੀ ਨਹੀਂ, ਤੂੰ ਪਤਾ ਨਹੀਂ ਕਿਵੇਂ ਸੜੇ ਜਿਹੇ ਪੱਖੇ ਥੱਲੇ ਬੈਠੀ ਹੋਈ ਆ।
ਦੇਖ ਭੈਣ, ਤੂੰ ਅੱਜ ਦੇ ਜ਼ਮਾਨੇ ਦੀ ਜਨਾਨੀ, ਤੈਨੂੰ ਪਸੰਦ ਹੋਏਗੀ ਅਸੀਂ ਆਪਾਂ ਤੇ ਪੱਖੇ ਦੀ ਹਵਾਵਾਂ 'ਚ ਹੀ ਖੁਸ਼ ਹੈਗੇ ਹਾਂ। ਕਿਉਂ ਏਡੀ ਗਰਮੀ ਦੇ ਵਿੱਚ ਵੀ ਪੱਖੇ ਲਾ ਲਾ ਕੇ ਹੋਰ ਗਰਮੀ ਅੰਦਰ ਪਾਉਂਦੇ? ਅੱਜ ਕੱਲ੍ਹ ਪਤਾ ਏਸੀ ਕਾਰਨ ਵੀ ਲੋਕੀ ਬੜੇ ਬਿਮਾਰ ਹੋਣ ਲੱਗ ਗਏ ਨੇ।
ਉਹ ਕਿਵੇਂ?
ਇੰਨੇ ਕੇਸਿਸ ਆਉਣ ਲੱਗ ਗਏ ਨੇ ਏਸੀ ਨਾਲ, ਕਦੀ ਕੁਛ ਹੋ ਗਿਆ, ਕਦੀ ਕੁਛ ਹੋ ਗਿਆ। ਉਹ ਗਰਮੈਸ਼ ਜਿਹੜੀ ਸੁੱਟਦਾ ਨਾ, ਉਹਦੇ ਨਾਲ ਲੋਕਾਂ ਨੂੰ ਬਹੁਤ ਨੁਕਸਾਨ ਹੋਇਆ।
ਹੂੰ ਏਸੀ ਖਰੀਦਣ ਦੀ ਔਕਾਤ ਨਹੀਂ ਤੇ ਲੱਗੀ ਨੁਕਸਾਨ ਪਾਉਣ ਤੇ। ਅੱਛਾ, ਇਹ ਗੱਲ ਲੱਗੀ ਹੈ, ਮੈਨੂੰ ਤਾਂ ਪਤਾ ਨਹੀਂ ਸੀ। ਪਰ ਭੈਣ ਸਾਨੂੰ ਤੇ ਆਦਤ ਹੈਗੀ ਏਸੀ 'ਚ ਬਹਿਣਾ, ਏਸੀ 'ਚ ਖਾਣਾ, ਏਸੀ 'ਚ ਨਹਾਉਣਾ, ਏਸੀ 'ਚ ਹੀ ਰਹਿਣਾ, ਤੇ ਗੱਡੀ ਵੀ ਸਾਡੀ ਏਸੀ ਆ।
ਆਪਣੇ ਘਰ ਵਾਲੇ ਦੇ ਪੈਸੇ ਫੂਕਣੇ ਆ। ਹਾਂ ਚੱਲ, ਕੋਈ ਨਹੀਂ।
ਭੈਣਾ ਕੁਝ ਕਿਹਾ ਈ?
ਨਹੀਂ ਨਹੀਂ, ਮੈਂ ਕੀ ਕਹਿਣਾ, ਤੂੰ ਵੀ ਨਾ।
ਆ, ਮੈਂ ਖਰੇ ਮੈਨੂੰ ਕੁਝ ਕਿਹਾ ਤੂੰ।
ਨਹੀਂ ਨਹੀਂ, ਮੈਂ ਕੁਛ ਨਹੀਂ ਕਿਹਾ।
ਚੱਲ ਭੈਣ, ਮੈਂ ਤਾਂ ਤੈਨੂੰ ਤਾਂ ਇੱਧਰ ਆਈ ਸੀ ਕਹਿਣ ਵਾਸਤੇ, ਉਹ ਜਿਹੜੇ ਗਵਾਂਢੀ ਮੇਰੇ ਨਾ, ਉਹਨਾਂ ਦੇ ਮੁੰਡੇ ਦੇ ਨਾ ਵਿਆਹ ਹੈਗਾ ਜੀ, ਤੇ ਮੈਂ ਤੇ ਪਾਣਾ ਇਕਵੰਜਾ ਸੌ ਸਗਨ, ਨਾਲ ਦੇਣਾ ਸੂਟ, ਨਾਲ ਦੇ ਦੇਣੀ ਪੱਗ, ਤੇ ਨਾਲ ਮੈਂ ਨਾ ਕੋਈ ਗਿਫਟ ਵੀ ਰੱਖ ਦੇਣਾ ਵਧੀਆ ਜਿਹਾ।
ਅੱਛਾ।
ਤੂੰ ਕੀ ਦੇਣਾ ਮੈਂ ਉਹਨਾਂ ਨੂੰ, ਤੂੰ ਵੀ ਦੱਸ ਦੇ।
ਮੈਂ ਵੈਸੇ ਅਜੇ ਕੁਛ ਸੋਚਿਆ ਨਹੀਂ ਹੈ, ਪਰ ਨਾ ਉਹਦੇ ਪਾਪਾ ਨੇ ਭੇਜਿਆ ਹੋਇਆ ਵਾ ਆਪਣੇ ਹਸਬੈਂਡ ਨੂੰ ਕਿ ਸੋਨੇ ਦੀ ਇੱਕ ਮੁੰਦਰੀ ਕਢਵਾ ਲਓ, ਉਹੀ ਪਾ ਦਿੰਦੇ ਆ ਵਧੀਆ ਜੀ, ਨਾਲ ਇਕਵੰਜਾ ਸੌ ਦਾ ਸ਼ਗਨ ਪਾ ਦਾਂਗੇ। ਬਹੁਤ ਹੈ ਨਾ, ਇੰਨਾ ਵੀ ਕੀ ਹੈ।
ਹਾਏ ਹਾਏ ਭੈਣ, ਸੋਨੇ ਦੀ ਚੀਜ਼ ਪਾਏਂਗੀ ਗੁਆਂਢੀਆਂ ਨੂੰ?
ਤੇ ਕੀ ਹੋਇਆ, ਪੁੱਤਰ ਆਪਣੇ ਵਰਗਾ ਹੀ ਆ ਉਹ।
ਆਹ ਤਾਂ ਮੇਰੇ ਤੋਂ ਵੀ ਤੇਜ਼ ਨਿਕਲੀ। ਮੈਂ ਤਾਂ ਸੋਚਿਆ ਸੀ ਥੱਲੇ ਲਾਉਂਗੀ।
ਹਾਏ ਹਾਏ, ਹੋ ਗਈ ਉਧਰ ਮੂੰਹ ਕਰਕੇ ਕੀ ਬੋਲੀ ਜਾਂਦੇ ਹੋ?
ਉਹ ਵੱਡੇ ਕਹਿੰਦੇ ਨੇ ਕਿ ਜਿਹੜੀ ਵੀ ਗੱਲ ਕਰਨੀ ਪਰਦੇ 'ਚ ਹੀ ਕਰੋ, ਮੈਂ ਤਾਂ ਤੇ ਪਰਦੇ 'ਚ ਹੀ ਗੱਲ ਕਰ ਲੈਨੀ ਆ। ਹੁਣ ਮੈਂ ਮੂੰਹ ਤੇ ਕੀ ਕਰਾਂ? ਤੂੰ ਤਾਂ ਮੇਰਾ ਮੂੰਹ ਤੋੜ ਕੇ ਰੱਖਤਾ ਵਾ। ਸੋਨੇ ਦੀ ਅੰਗੂਠੀ ਪਾਏਂਗੀ, ਇੰਨੀਆਂ ਫੜੀਆਂ ਵੀ ਨਾ ਛੱਡ ਭੈਣ, ਸੋਨੇ ਦੀ ਅੰਗੂਠੀ ਪਾਏਂਗੀ ਗੁਆਂਢੀਆਂ ਦੇ ਮੁੰਡੇ ਨੂੰ।
ਹਾਏ ਹਾਏ।
ਹਾਂ, ਗਿਆਰਾਂ ਸੌ ਸਗਨ ਪਾਣਾ ਤੂੰ, ਗਿਆਰਾਂ ਸੌ ਸਗਨ।
ਤੂੰ ਮੈਨੂੰ ਜਾਣਦੀ ਹੈ ਮੈਂ ਕਿੰਨਾ ਕੁ ਸ਼ਗਨ ਪਾਣਾ? ਤੂੰ ਤਾਂ ਜਿਵੇਂ ਮੈਂ ਕਹਿੰਦੀ ਬਹੁਤ ਘੱਟ ਚੀਜ਼ਾਂ ਪਾਣ ਲੱਗੀ ਆ ਨਾ, ਇੰਨਾ ਇੰਨਾ ਸਮਾਨ ਉਹਦੇ ਉੱਤੇ ਐ ਸੁੱਟਣੀ ਆ ਜਿਵੇਂ ਤੇਰਾ ਹੀ ਮੁੰਡਾ ਹੋਵੇ ਤੇ ਤੇਰੀ ਕੁੜੀ ਨੇ ਵਿਆਹ ਕੇ ਲਿਆਣਾ ਹੋਵੇ ਘਰ।
ਚੱਲ ਚੱਲ, ਚੁੱਪ ਕੀਤੀ ਰਹਿ। ਹੈਂ, ਆ ਦੋ ਕੁ ਸੇਬ ਤੇ ਇੱਕ ਮੌਸਮੀ ਜੀ ਮੈਨੂੰ ਫੜਾ ਕੇ ਤੇ ਅਹਿਸਾਨ ਨਾ ਜਤਾਈ ਕਿ ਮੈਂ ਤੇਰੇ ਘਰ ਖਾਣ ਆਈ ਆ। ਮੇਰੇ ਘਰ ਵਾਧੂ ਕੁਛ ਹੈਗਾ ਖਾਣ ਨੂੰ।
ਅੱਛਾ, ਇੰਨਾ ਹੀ ਵਾਧੂ ਕੁਛ ਹੈ ਨਾ, ਤਾਂ ਉਧਰੋਂ ਖਾਲੀ ਫੜਾ ਇੱਧਰ ਮੇਰੀਆਂ ਮਸਮੀਆਂ ਤੇ ਸੇਬ। ਚੱਲ, ਬਹੁਤ ਹੋ ਗਿਆ ਤੇਰਾ, ਦਫਾ ਹੋ ਜਾ ਇੱਧਰੋਂ।
ਚੱਲ ਜਾਨੀ, ਚੱਲ ਜਾਨੀ ਆ, ਮੇਰੀ ਬਾਹਰ ਨਾ ਵੱਡੀ ਗੱਡੀ ਲੱਗੀ, ਉਹਦੇ 'ਚ ਬਹਿ ਕੇ ਜਾਊਂਗੀ।
ਹਾਂ ਤੇ ਜਾ, ਉਹਦੇ ਵਿੱਚ ਹੀ ਜਾ, ਏਸੀ ਦੇ ਵਿੱਚ ਬਹਿ ਕੇ ਨਾ ਟੰਗਾ ਫਸਾ ਕੇ ਜਾ।
ਆ ਸੜੇ ਜਿਹੇ ਮੰਜੇ ਤੇ ਸੜੇ ਆ ਪੱਖਾ ਚੂੰ ਚੂੰ ਕਰਕੇ ਜਿਹੜਾ ਚੱਲਦਾ ਹੈ।
ਹਾਂ, ਮੈਂ ਖੁਸ਼ ਹਾਂ ਇੰਨੇ 'ਚ ਹੀ। ਚੱਲ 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 ਚੱਲ।
ਚੱਲ ਜਾਨੀ ਆ, ਚੱਲ ਜਾਨੀ ਆ।
ਐਵੇਂ ਆਈ ਵੱਡੀ ਫੜੀਆਂ ਮਾਰਨ ਦੀ, ਮੈਨੂੰ ਕਹਿੰਦੀ ਸੀ। ਦਫਾ ਨਹੀਂ ਆ ਗਈ ਫੜੀਆਂ ਮਾਰਨ, ਮੁੰਦਰੀ ਦਾ ਨਾਂ ਸੁਣ ਕੇ ਕਿਵੇਂ ਹਵਾ ਟਾਈ ਟਾਈ ਸਹੀ ਨਹੀਂ ਤੇ ਮੈਂ ਤੇ ਇਹ ਕਰਦੀ ਆ, ਮੇਰਾ ਮੁੰਡਾ ਉਹ ਲਿਆਂਦਾ, ਮੇਰਾ ਇਹ, ਮੇਰਾ ਉਹ, ਇੰਨੀਆਂ ਫੜੀਆਂ ਮਾਰਦੀ ਸੀ ਨਾ, ਚੰਗਾ ਹੋਇਆ ਇਹਦਾ ਜਲੂਸ ਨਿਕਲਿਆ। ਤੇ ਤੁਸੀਂ ਵੀ ਸਾਰੇ ਇਹੋ ਜਿਹੀਆਂ ਜਨਾਨੀਆਂ ਕੋਲੋਂ ਬਚ ਕੇ ਰਹੋ, ਭਾਵੇਂ ਤੁਹਾਡੇ ਗੁਆਂਢੀ ਹੋਣ, ਭਾਵੇਂ ਤੁਹਾਡੇ ਰਿਸ਼ਤੇਦਾਰ ਹੋਣ। ਇਹੋ ਜਿਹਿਆਂ ਨੂੰ ਕਦੇ ਆਪਣੇ ਘਰ ਨਾ ਵਾੜਿਓ, ਇਹ ਤੇ ਘਰ ਪੱਟਣ ਵਾਲੇ ਆ ਜਾਣ ਤੁਹਾਨੂੰ, ਬਚ ਕੇ ਰਹੋ।
ਹੈਲੋ, ਅਸੀਂ ਫਿਰ ਵਾਪਸ ਆ ਗਏ। ਅਸੀਂ ਵੀਡੀਓ ਬਣਾ ਲਈ ਆ ਔਰ ਵੀਡੀਓ ਤੁਸੀਂ ਦੇਖ ਵੀ ਲਈ ਆ। ਅਮ ਵੀਡੀਓ ਮੇਰੇ ਖਿਆਲ ਤੋਂ ਬਹੁਤ ਵਧੀਆ ਗਈ ਹੈ, ਕਿਉਂਕਿ ਇੱਕ ਮਾਂ ਧੀ ਦੀ ਚੁਲਬੁਲੀ ਜੀ ਇੱਕ ਅਮ, ਅਸੀਂ ਚੇਂਜ ਕੀਤਾ ਨਾ ਕਿ ਇਹ ਮੇਰੀ ਪੜੋਸਨ, ਮੈਂ ਇਹਦੀ ਪੜੋਸਨ, ਔਰ ਅਸੀਂ ਮਿਲ ਜੁਲ ਕੇ ਚੁਲਬੁਲੀਆਂ ਗੱਲਾਂ ਕੀਤੀਆਂ। ਹੈਰੀ, ਕਿਸ ਤਰ੍ਹਾਂ ਦਾ ਮਤਲਬ ਹਿਸਾਬ ਕਿਤਾਬ ਸੀ, ਦੱਸੋ?
ਵਧੀਆ ਸੀ, ਬਹੁਤ ਵਧੀਆ ਸੀ। ਜੇ ਤੁਹਾਨੂੰ ਪਸੰਦ ਆਏ ਤੇ ਪਲੀਜ਼ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਤੇ ਸਬਸਕ੍ਰਾਈਬ ਕਰਨਾ। ਵੈਸੇ ਮੈਨੂੰ ਸ਼ੌਂਕ ਨਹੀਂ ਇੰਨਾ ਵੀਡੀਓਜ਼ ਦਾ, ਪਰ ਇੰਨਾ ਕਰਕੇ ਕਰਨਾ ਪੈਂਦਾ ਹੈ, ਇਸ ਲਈ ਥੋੜਾ ਜਿਹਾ ਪਲੀਜ਼।
<laughs> ਮੇਰੇ ਕਰਕੇ ਨਹੀਂ,
ਹਾਂ, ਤੁਹਾਡੇ ਕਰਕੇ।
ਤੁਹਾਡੇ ਸਾਰਿਆਂ ਕਰਕੇ, ਕਿ ਤੁਹਾਨੂੰ ਦਿਖਾਈਏ ਨਾ ਕਿ ਅਸੀਂ ਵੀ ਵੀਡੀਓ ਛੋਟੀ ਮੋਟੀ ਬਣਾ ਲੈਂਦੇ ਆ, ਹੈ ਨਾ? ਅੱਗੋਂ ਤੋਂ ਮੈਂ ਆਪਣੀ ਬੇਟੀ ਦੇ ਨਾਲ ਇੱਕ ਸਟੋਰੀ ਟਾਈਪ ਵੀਡੀਓ ਬਣਾਵਾਂਗੀ, ਜਿਹਦੇ 'ਚ ਇੱਕ ਮਾਂ, ਸੱਸ, ਨੂੰਹ ਦਾ ਰੋਲ ਹੁੰਦਾ ਵੈ। ਸੋ ਇਹ ਮੈਨੂੰ ਗੁੱਸੇ 'ਚ ਦੇਖਦੀ ਪਈ ਕਿ ਨੂੰਹ ਕੌਣ ਬਣੇਗੀ, ਮੈਂ ਕਿਹਾ ਤੂੰ ਬਣੇਗੀ। <laughs> ਸੋ ਇਸ ਲਈ ਪਲੀਜ਼ ਵੀਡੀਓ ਦੇਖਣਾ ਔਰ ਦੇਖ ਕੇ ਪਲੀਜ਼ ਦੱਸਣਾ ਕਿ ਕਿੱਦਾਂ ਦੀ ਲੱਗੀ ਹੈ। Okay, bye bye.